ਹਲਤ ਸੁਖ, ਹਲਤ ਕਹਿੰਦੇ ਨੇ ਜਿੱਥੇ ਅਸੀਂ ਅੱਜ ਵਿਚਰ ਰਹੇ ਹਾਂ, ਸਾਡਾ ਸਮਾਂ ਲੰਘ ਰਿਹਾ। ਪਲਤ ਸੁਖ ਪਰਲੋਕ ਵਿੱਚ, ਕਹਿੰਦੇ ਨਾਮ ਜਪਣ ਵਾਲੇ ਇੱਥੇ ਵੀ ਸੁੱਖ ਲੈਂਦੇ ਨੇ, ਅੱਗੇ ਜਾ ਕੇ ਵੀ ਸੁੱਖ ਮਾਣਦੇ ਨੇ। ਅਗਲਾ ਵਚਨ ਕਰਦੇ ਨੇ ਨਿਤ ਸੁਖ ਸਿਮਰਨੋ। ਨਿਤ ਸੁਖ ਸਿਮਰਨੋ। ਨਿਤ ਕਹਿੰਦੇ ਨੇ ਹਰ ਰੋਜ਼, ਸਾਰੀ ਜ਼ਿੰਦਗੀ ਲਈ। ਜੇ ਕਹਿੰਦੇ ਤੂੰ ਸਾਰੀ ਜ਼ਿੰਦਗੀ ਲਈ ਸੁੱਖ ਲੈਣੇ ਨੇ, ਸਾਰੇ ਸੁੱਖ ਲੈਣੇ ਨੇ ਤੇ ਸਾਰੀ ਜ਼ਿੰਦਗੀ ਲਈ ਸੁੱਖ ਲੈਣੇ ਨੇ। ਸੱਚੇ ਪਾਤਸ਼ਾਹ ਕਹਿੰਦੇ ਨਿਤ ਸੁਖ ਸਿਮਰਨੋ, ਸਿਮਰਨ ਦੇ ਵਿੱਚ ਨੇ ਕਹਿੰਦੇ ਸਾਰੇ ਸੁੱਖ, ਸਾਰੀ ਜ਼ਿੰਦਗੀ ਦੇ ਸੁੱਖ ਕਹਿੰਦੇ ਸਿਮਰਨ ਵਿੱਚ ਨੇ। ਤੇ ਸਿਮਰਨ ਕੀ ਹੈ? ਪੰਜ ਪਿਆਰੇ ਸਾਨੂੰ ਦੋ ਮੰਤਰ ਬਖਸ਼ਦੇ ਨੇ ਗੁਰੂ ਪਿਆਰੇ। ਪੰਜ ਪਿਆਰੇ ਸਾਨੂੰ ਦੋ ਮੰਤਰ ਬਖਸ਼ਦੇ ਨੇ, ਇੱਕ ਮੂਲ ਮੰਤਰ, ਇੱਕ ਗੁਰ ਮੰਤਰ। ਜੇ ਕਹਿੰਦੇ ਪੜ੍ਹਿਆ ਹੋਇਆ ਨਾ, ਪੜ੍ਹਨ ਜਾਣਦਾ, ਫਿਰ ਕਹਿੰਦੇ ਮੂਲ ਮੰਤਰ ਦਾ ਪਾਠ ਕਰਿਆ ਕਰ। ਪਹਿਲੇ ਜਿਹੜੇ ਪੁਰਾਤਨ ਸਿੰਘ ਹੁੰਦੇ ਸੀ ਉਹ ਪਹਿਲੀ ਪੌੜੀ ਦਾ ਕਹਿੰਦੇ ਸੀ ਵੀ ਪਹਿਲੀ ਪੌੜੀ ਦਾ ਨਾਮ ਜਪਿਆ ਕਰ। ਹੋਸੀ ਭੀ ਸੱਚ ਤੱਕ ਕਹਿੰਦੇ ਮੂਲ ਮੰਤਰ ਦਾ ਪਾਠ ਕਰਿਆ ਕਰ। ਪੰਜ ਪਿਆਰੇ ਕਹਿ ਰਹੇ ਨੇ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੈ। ਪੰਜ ਪਿਆਰੇ ਕਹਿੰਦੇ ਭਾਈ ਤੂੰ ਮੂਲ ਮੰਤਰ ਦਾ ਪਾਠ ਕਰਿਆ ਕਰ, ਕਿਉਂਕਿ ਜਿਹੜਾ ਮੂਲ ਮੰਤਰ ਹੈ ਨਾ, ਅੱਜ ਤੱਕ ਦੁਨੀਆ ਤੇ ਇਦੋਂ ਵੱਡਾ ਕੋਈ ਮੰਤਰ ਨਹੀਂ ਬਣਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸੇ ਕਰਕੇ ਇਹਨੂੰ ਮੂਲ ਮੰਤਰ ਕਹਿੰਦੇ ਨੇ ਗੁਰੂ ਪਿਆਰੇ। ਮੂਲ ਦਾ ਭਾਵ ਸਭ ਤੋਂ ਪਹਿਲਾਂ, ਸਭ ਤੋਂ ਵੱਡਾ, ਸਭ ਤੋਂ ਵੱਡਾ ਮੰਤਰ ਹੈ ਮੂਲ ਮੰਤਰ। ਅਗਲਾ ਮੰਤਰ ਸਾਨੂੰ ਪੰਜ ਪਿਆਰੇ ਬਖਸ਼ਦੇ ਨੇ, ਕਹਿੰਦੇ ਭਾਈ ਵਾਹਿਗੁਰੂ ਦਾ ਜਾਪ ਕਰਿਆ ਕਰ।
ਅਸੀਂ ਅਰਦਾਸ ਦੇ ਵਿੱਚ ਰੋਜ਼ ਸੁਣਦੇ ਹਾਂ ਤੇ ਰੋਜ਼ ਬੋਲਦੇ ਹਾਂ, ਵਾਹਿਗੁਰੂ ਵਾਹਿਗੁਰੂ ਨਾਮ ਚਿਤ ਆਵੈ। ਤਿੰਨ ਵਾਰ ਆਉਂਦਾ ਨਾ ਅਰਦਾਸ ਵਿੱਚ, ਵਾਹਿਗੁਰੂ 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 ਨਾਮ ਚਿਤ ਆਵੈ। ਚਿੱਤ ਆਵਨ ਕਾ ਸਦਕਾ, ਕਹਿੰਦੇ ਜਿਨ੍ਹਾਂ ਦੇ ਚਿੱਤ ਵਿੱਚ ਵਾਹਿਗੁਰੂ ਦਾ ਨਾਮ ਆ ਜਾਂਦਾ ਹੈ, ਸਰਬ ਸੁਖ ਹੋਏ। ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਏ। ਤੇ ਉਸੇ ਅਰਦਾਸ ਵਿੱਚ ਫਿਰ ਅਸੀਂ ਇੱਕ ਸਾਰੇ ਆਪਾਂ ਰਲ ਮਿਲ ਕੇ ਇੱਕ ਬਚਨ ਪੜ੍ਹਦੇ ਹਾਂ ਸਤਿਗੁਰਾਂ ਦਾ, ਆਓ ਸਤਿਗੁਰੂ ਕਿਰਪਾ ਕਰਨ। ਜਿਹੜਾ ਕਹਿੰਦੇ ਵਾਹਿਗੁਰੂ ਦਾ ਸਿਮਰਨ ਹੈ ਨਾ, ਇਹ ਸਵਾਸ ਸਵਾਸ ਦਾ ਸਿਮਰਨ ਹੈ। ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ,
ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ, ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ,
ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ,
ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ।
ਗੁਰ ਪਾਰਿਓ ਤਰਨਹਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਪਾਰ ਉਤਾਰਨ ਹਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਪਾਰ ਉਤਾਰਨ ਹਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ, ਨਾਨਕ ਨਾਮ ਜਹਾਜ ਹੈ, ਨਾਨਕ ਨਾਮ ਜਹਾਜ ਹੈ।
ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।